ਇੱਕ ਨਾ ਵੀਡੀਓ ਚੱਲਦੀ ਆ ਫੇਸਬੁੱਕ 'ਤੇ ਬਹੁਤ ਜ਼ਿਆਦਾ ਅਤੇ YouTube 'ਤੇ ਤੁਸੀਂ ਵੀ ਦੇਖੀ ਹੋਊਗੀ, ਪਰ ਉਹ ਫਰਕ ਕਿੱਥੇ ਪੈਂਦਾ ਕਈਆਂ ਨੂੰ ਉਹ ਨਹੀਂ ਸਮਝ ਆਉਂਦਾ। ਅੱਜ ਆਪਾਂ ਉਹੀ ਕੱਢਣਾ ਵੀ ਕਿੱਥੋਂ ਫਰਕ ਪੈਂਦਾ ਹੈ ਨਾ। ਉਹ ਕਰਦਾ ਕੀ ਆ ਬਾਈ, 100 ਆਪਾਂ ਪਹਿਲਾਂ ਉਹਦੇ ਹਿਸਾਬ ਨਾਲ ਕਰਦੇ ਹਾਂ, ਪਲੱਸ 130, ਠੀਕ ਹੈ ਜੀ। 100 ਪਲੱਸ 130, ਇਹਨੂੰ ਕਰਨਾ ਗੁਣਾ 5 ਨਾਲ। 100 ਪਲੱਸ 130 ਆ ਗਿਆ 230, ਗੁਣਾ ਕਰਤਾ 5 ਨਾਲ 750। ਦੁਬਾਰਾ ਦੇਖਿਓ, 100 ਪਲੱਸ 130, ਇਹ ਆ ਗਿਆ 230। ਆ ਦੇਖੋ 230 ਆ ਗਿਆ, ਇਹਨੂੰ ਕਰਨਾ ਗੁਣਾ 5 ਨਾਲ 750। ਹੁਣ ਆਪਾਂ ਨੇ ਰਕਮ ਬਦਲਣੀ ਆ, ਦੇਖਿਓ 130 ਮੂਹਰੇ ਕਰ ਦੇਣਾ, 100 ਪਿੱਛੇ ਕਰ ਦੇਣਾ। 130 ਮੂਹਰੇ ਕਰਤਾ, 130 ਮੂਹਰੇ ਕਰਤਾ ਅਤੇ 100 ਪਿੱਛੇ ਕਰਤਾ, 230 ਆ ਗਿਆ ਗੁਣਾ 5 ਨਾਲ, ਉਹ 750 ਤੇ 630 ਆ ਗਿਆ। ਪੈ ਗਿਆ ਫਰਕ, ਦੇਖ ਲਓ ਪੈ ਗਿਆ ਫਰਕ। ਪਰ ਇਹ ਫਰਕ ਕਿੱਥੋਂ ਪੈਂਦਾ ਮੈਂ ਤੁਹਾਨੂੰ ਦੱਸਦਾ ਵੀ ਇਹ ਗਲਤ ਆ ਦੋਨੋਂ ਤਰੀਕੇ ਨਾਲ। ਆਪਾਂ ਕਹਿ ਦਿੰਦੇ ਹਾਂ ਕੈਲਕੂਲੇਟਰ ਸਹੀ ਕਰਦਾ, ਇਹਦਾ ਸਹੀ ਆਨਸਰ ਆਊਗਾ 100 ਪਲੱਸ 130। ਆਹ ਨਾ ਜਿਹੜਾ ਬਰਾਬਰ ਆ ਇਹ ਪਾਉਣਾ, ਸੌਰੀ 100 ਪਲੱਸ 130, 230 ਆ ਗਿਆ। ਇਹਨੂੰ ਬਰਾਬਰ ਕਰ ਦੇਣਾ ਇੱਥੇ 230 ਨੂੰ ਹੁਣ ਗੁਣਾ 5 ਨਾਲ ਕਰਨੀ ਆ, 1150 ਆ ਗਿਆ। 1150 ਯਾਦ ਰੱਖਿਓ, 1150 ਆ ਗਿਆ ਨਾ। ਹੁਣ 130 ਮੂਹਰੇ ਲਿਆਓ, ਪਲੱਸ 100 ਆ ਗਿਆ 230। 1150 ਤਾਂ ਯਾਦ ਰੱਖਿਓ, ਆ ਬਰਾਬਰ ਪਾਤਾ ਆਪਾਂ ਨੇ। ਹੁਣ ਇੱਥੇ ਕਰੋ 5, ਆਹ ਦੇਖੋ 1150 ਇਹ ਸਹੀ ਆਉਂਦਾ। ਉਹ ਬਾਈ ਬਣਾ ਕੇ ਵੀਡੀਓ ਫੇਸਬੁੱਕ 'ਤੇ ਲੋਕਾਂ ਨੂੰ ਫੁੱਦੂ ਬਣਾਈ ਜਾਂਦੇ ਆ ਹੈ ਨਾ, ਵੀ ਇਹ ਸਮਝ ਨਹੀਂ ਆਉਂਦਾ। ਸਮਝ ਬਾਈ ਇਹ ਜਿਹੜੇ ਸਾਈਨ ਦਿੱਤੇ ਹੋਏ ਆ ਮਲਟੀਪਲਾਈ ਮਾਈਨਸ ਪਲੱਸ ਹੈ ਨਾ, ਇਹ ਜ਼ਰੂਰੀ ਨੇ ਵਿੱਚ ਪਾਉਣੇ। ਇਹ ਨਹੀਂ ਹੈਗਾ ਵੀ ਉਹਨਾਂ ਨੇ ਉੱਦਾਂ ਹੀ ਦਿੱਤੇ ਹੋਏ ਨੇ ਕੈਲਕੂਲੇਟਰ 'ਤੇ। ਕਰਕੇ ਦੇਖ ਲਓ ਤੁਸੀਂ, ਤਾਂ ਗਲਤ ਹੀ ਹੋਈ ਜਾਂਦਾ ਜਿੰਨਾ ਮਰਜ਼ੀ ਕਰ ਲਿਓ, ਟੋਟਲ ਸਹੀ ਆਉਂਦੀ ਹੈ ਨਹੀਂ। ਹਲੋ 230 ਗੁਣਾ 5 630, ਹੁਣ 100 ਮੂਹਰੇ ਕਰਿਓ, 630 ਯਾਦ ਰੱਖਿਓ। ਹੁਣ ਮੈਂ ਭੁੱਲ ਗਿਆ, 230 ਗੁਣਾ 5, ਹਲੋ 750 ਆ ਗਿਆ। ਐਵੇਂ ਫਰਕ ਪੈਂਦਾ ਬਾਈ। ਇਹ ਜਿਹੜੇ ਸਾਈਨ ਦਿੱਤੇ ਹੁੰਦੇ ਆ ਨਾ, ਇਹ ਯੂਜ਼ ਕਰਨ ਲਈ ਹੁੰਦੇ ਆ, ਐਕਸਟਰਾ ਨਹੀਂ ਹੁੰਦਾ ਕੋਈ ਵੀ। ਕਰਕੇ ਦੇਖਿਓ ਆਪਣੇ ਕੈਲਕੂਲੇਟਰ 'ਤੇ ਇੱਕ ਵਾਰੀ, ਫਿਰ ਅਸੀਂ ਕਹਿੰਦੇ ਹਾਂ ਕੈਲਕੂਲੇਟਰ ਵੀ ਗਲਤ ਹੋ ਗਿਆ। ਕੈਲਕੂਲੇਟਰ ਕਦੇ ਗਲਤ ਨਹੀਂ ਹੁੰਦਾ। ਮੈਂ ਹੁਣੇ ਵੀਡੀਓ ਦੇਖ ਕੇ ਹਟਿਆ, ਮੈਂ ਕਿਹਾ ਵੀ ਹੁਣੇ ਰਿਸਪੌਂਸ ਦਿੰਦੇ ਆ ਇਹਦਾ ਵੀ ਆਪਾਂ ਨੂੰ ਜਦੋਂ ਇਹ ਚੀਜ਼ ਦਾ ਪਤਾ। ਸੋ ਜਿਹਨੇ ਪਹਿਲਾਂ ਵੀਡੀਓ ਦੇਖੀ ਉਹ ਵੀ ਦੱਸ ਦਿਓ, ਨਹੀਂ ਦੇਖੀ ਨਵੀਂ ਚੀਜ਼ ਸਿੱਖਣ ਨੂੰ ਮਿਲੀ ਹੈ ਜਿਹਨੂੰ ਵੀ। ਮੰਨ ਲਓ ਵੀ ਇਹ ਸਾਈਨ ਲਾਉਣੇ ਜ਼ਰੂਰੀ ਹੁੰਦੇ ਆ ਜਿੱਥੇ ਜਿੱਥੇ ਜਿਹੜਾ ਤੁਸੀਂ ਵਰਤਣਾ ਹੈ ਨਾ। ਸੋ ਵੀਡੀਓ ਦੇਖਣ ਲਈ ਧੰਨਵਾਦ, ਬਹੁਤ ਛੇਤੀ ਮਿਲਾਂਗੇ ਨਵੇਂ ਕਿਸੇ ਵੀਡੀਓ 'ਤੇ, ਉਦੋਂ ਤੱਕ ਧੰਨਵਾਦ ਆ ਸਾਰਿਆਂ ਦਾ ਵੀਡੀਓ ਦੇਖਣ ਲਈ। ਕਰਕੇ ਦੇਖਿਓ ਇੱਕ ਵਾਰੀ ਟਰਾਈ, ਨਵੀਂ ਚੀਜ਼ ਹੈ ਇਹ ਸਿੱਖਣ ਨੂੰ। ਬਹੁਤ ਤਾਂ ਕਹਿਣਗੇ ਇਹ 'ਚ ਨਵਾਂ ਕੀ ਆ, ਪਰ ਕੈਲਕੂਲੇਟਰ ਜਿੱਥੇ ਰੋਂਗ ਹੁੰਦਾ ਨਾ, ਕੈਲਕੂਲੇਟਰ ਕਹਿੰਦੇ ਆ ਰੋਂਗ ਨਹੀਂ ਹੁੰਦਾ, ਕਦੇ ਵੀ ਰੋਂਗ ਨਹੀਂ ਹੈਗਾ। ਇਨਸਾਨ ਰੋਂਗ ਹੋ ਜਾਂਦਾ, ਗਲਤ ਹੋ ਜਾਂਦਾ।